ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਮੈਡਮ ਜਤਿੰਦਰ ਕੌਰ ਜੀ ਰੰਧਾਵਾ ਜਿੰਦਾਬਾਦ।
ਮੈਂ ਹੁਣ ਬੇਨਤੀ ਕਰਦਾ, ਕੋਈ ਹਲਕੇ ਤੋਂ ਆਏ ਮੈਡਮ ਟੀਨਾ ਚੌਧਰੀ ਜੀ, 2 ਮਿੰਟ ਵਾਸਤੇ ਮੈਡਮ ਜੀ।
ਥਾਂ ਵੀ ਖਾਲੀ ਕਰਵਾਇਆ ਤੇ ਮੰਦਰ ਦੇ ਸਾਹਮਣੇ ਪਾਰਕ ਵੀ ਬਣਾਈ ਔਰ ਬਣਾਈ ਵੀ ਨੰਬਰ 1। ਰਿਸਰਚ ਸੈਂਟਰ ਬਣਾਇਆ, ਇਹਨਾਂ ਨੇ ਬੰਦ ਕਰ ਦਿੱਤਾ। ਉਹਨਾਂ ਨੂੰ ਇਹ ਪੁੱਛੋ ਕਿ ਇਹ ਰਿਸਰਚ ਸੈਂਟਰ ਕਿਉਂ ਬੰਦ ਕੀਤਾ ਕਿ ਐਗਰੀਕਲਚਰ ਕਾਲਜ ਕਿੱਥੇ ਆ? ਮੈਂ ਦਊਂਗਾ ਜਵਾਬ ਕਿ ਉਹਨਾਂ ਨੇ ਐਗਰੀਕਲਚਰ ਕਾਲਜ ਬੰਦ ਕਰਤਾ। ਜਿਹੋ ਜਿਹੀ ਤੇਰਾ ਕੇਜਰੀਵਾਲ ਬੋਲੇਗਾ, ਜਿੱਦਾਂ ਦਾ ਤੂੰ ਬੋਲੇਗਾ, ਤੈਨੂੰ ਉਸੇ ਜ਼ਬਾਨ 'ਚ ਮੈਂ ਜਵਾਬ ਦਊਂ। ਕੇਜਰੀਵਾਲ ਚੋਰ ਆ, ਕੇਜਰੀਵਾਲ ਪੰਜਾਬ ਨੂੰ ਲੁੱਟ ਕੇ ਲੈ ਕੇ ਦਿੱਲੀ ਜਾ ਰਿਹਾ। ਭਗਵੰਤ ਮਾਨਾ, ਅੱਜ ਕਿਉਂ ਨਹੀਂ ਤੇਰੀ ਜ਼ਬਾਨ ਖੁੱਲਦੀ? ਕਿਉਂ ਨਹੀਂ ਆਣ ਕੇ ਮੰਡੀਆਂ 'ਚ ਖਲੋਤਾ? ਇੱਥੇ ਮੀਟਿੰਗਾਂ ਹੁੰਦੀਆਂ, ਸਾਰੇ ਤੁਸੀਂ ਕਰਦੇ।
ਐਤਕਾਂ ਵੀ ਚਾਰ ਮੀਟਿੰਗਾਂ ਕਰਾਤੀਆਂ ਜੀ।
ਹੈਂ?
ਮਹਾਜਨ ਸਾਹਿਬ ਨੇ ਆਖਿਆ ਵੀ ਚਾਰ ਮੀਟਿੰਗਾਂ ਕਰਾਤੀਆਂ।
ਮੇਅਰ ਸਾਹਿਬ, ਇਹ ਵਾਕਈ ਅਮਨ ਜੀ ਨੇ ਜਿਹੜੀ ਗੱਲ ਕੀਤੀ ਆ, ਇਹਨਾਂ ਦੀਆਂ ਮੰਗਾਂ ਸੀਗੀਆਂ, ਮੈਂ ਗਿਣ ਦਿੰਦਾ। ਪਹਿਲੀ ਮੰਗ ਸੀ ਕਿ ਸਾਡੇ ਮੰਦਰ, ਇਹਨਾਂ ਤੁਸੀਂ ਪਾਰਕ ਦੀ ਨਹੀਂ ਸੀ ਕੀਤੀ ਕਿ ਸਾਡਾ ਥਾਂ ਖਾਲੀ ਹੋਣਾ ਚਾਹੀਦਾ। ਥਾਂ ਵੀ ਖਾਲੀ ਕਰਵਾਇਆ ਤੇ ਮੰਦਰ ਦੇ ਸਾਹਮਣੇ ਪਾਰਕ ਵੀ ਬਣਾਈ ਔਰ ਬਣਾਈ ਵੀ ਨੰਬਰ 1। ਉੱਥੇ ਫੇਰ ਤੁਹਾਡੀ ਪਾਰਕਿੰਗ ਕਾਰਾਂ ਦੀ, ਮੈਨੂੰ ਕਹਿੰਦਾ ਮੈਂ ਸਾਰੀ ਪਾਰਕ ਬਣਾ, ਕਹਿੰਦਾ ਕਾਰਾਂ ਦੀ ਪਾਰਕਿੰਗ ਕਰ ਦਈਏ, ਇੰਨੀ ਪਾਰਕ ਬਣਾ ਦਈਏ, ਕਹਿੰਦਾ ਇੱਥੇ ਗੱਡੀਆਂ ਖੜੀਆਂ ਕਰਨ ਦੀ ਬੜੀ ਵੱਡੀ ਉਹ ਕੀਤੀ। ਨਾਲ ਹੀ ਜਿਹੜਾ ਅਕਬਰ ਦੀ ਤਾਜਪੋਸ਼ੀ ਜਿਹੜੀ ਹੋਈ ਸੀ, ਉਹਦੀ ਜ਼ਮੀਨ ਐਕਵਾਇਰ ਕਰਾਈ ਤੇ ਪੈਸੇ ਜਿੰਨੇ ਉਹਨਾਂ ਨੂੰ ਬਣਦੇ, ਓਨੇ ਪੈਸੇ ਵੀ ਦਵਾਏ। ਤੀਸਰੀ, ਜਦੋਂ ਵਿੱਚੋਂ ਦੀ ਸੜਕ ਲੰਘੀ, ਇਹਨਾਂ ਸਾਰਿਆਂ ਨੇ ਕਿਹਾ ਕਿ ਇਹਦਾ ਡਿਵਾਈਡਰ ਬਣ ਕੇ ਲਾਈਟਾਂ ਲੱਗਣੀ ਚਾਹੀਦਾ, ਉਹ ਵੀ ਹੋਇਆ। ਨਾਲ ਪਾਣੀ ਦਾ ਵੀ ਨਿਕਾਸ ਉਹਨਾਂ ਦੇ ਕੋਲੋਂ ਕਰਵਾਇਆ। ਤੀਸਰੀ ਚੀਜ਼ ਇਹ ਕੀਤੀ, ਤੁਹਾਡੀ ਜਿਸ ਵੇਲੇ ਮੈਂ 2009 ਚ ਆਇਆ, 12 ਚ ਆਇਆ, ਤੇ ਤੁਸੀਂ ਮੰਗ ਰੱਖੀ ਸੀ ਕਿ ਸਾਡੇ ਕਾਲਜ ਬਣਨਾ ਚਾਹੀਦਾ, ਤੁਹਾਡਾ ਕਾਲਜ ਵੀ ਮੈਂ ਬਣਾਇਆ। ਤੁਹਾਡੀ ਮੰਗ ਸੀ ਕਿ ਹਸਪੀਟਲ ਬਣਨਾ ਚਾਹੀਦਾ। ਅੱਠ ਡਾਕਟਰ ਰਹੇ ਕਿ ਨਹੀਂ? ਪੂਰੇ ਦੇ ਪੂਰੇ 5 ਸਾਲ ਇੱਕ ਦਿਨ ਨਹੀਂ ਡਾਕਟਰ ਉੱਥੇ ਘੱਟ ਹੋਇਆ। ਅੱਜ ਤੁਸੀਂ ਮੈਨੂੰ ਜਾ ਕੇ ਦੱਸੋ, ਕਿਤੇ ਵੀ ਡਾਕਟਰ ਕਿਤੇ ਲੱਭਦਾ ਹੋਵੇ।
ਇੱਕ ਵੀ ਨਹੀਂ।
ਹੈਗਾ ਕੋਈ?
ਨਹੀਂ ਜੀ, ਕੋਈ ਇੱਕ ਵੀ ਨਹੀਂ।
ਵਾਰੀ ਵਾਰੀ ਇੱਕ ਆਉਂਦਾ ਡਾਕਟਰ ਬਸ।
ਸਾਡੇ ਪੋਤਰੇ ਨੂੰ ਸੱਪ ਲੜ ਗਿਆ ਸੀ, ਤਾਂ ਕੋਈ ਉੱਥੇ ਕੋਈ ਡਾਕਟਰ ਹੀ ਨਹੀਂ। ਫਿਰ ਚਲੋ ਪਰਮਾਤਮਾ ਨੇ ਕਿਰਪਾ ਕੀਤੀ ਤੇ ਗੁਰਦਾਸਪੁਰ ਚਲਿਆ ਗਿਆ।
ਉਹ ਨਾ ਕਿ ਇੱਥੇ ਹੈ ਹੀ ਨਹੀਂ। ਕਹਿੰਦੇ ਜੀ ਸਟੇਡੀਅਮ ਚਾਹੀਦਾ, ਉਹ ਵੀ ਸਟੇਡੀਅਮ ਬਣਾਇਆ, ਬਾਕੀਆਂ ਨੂੰ ਜਿੱਥੇ ਜਿੱਥੇ ਕਰਨੀ। ਤੁਹਾਡੇ ਲਾਈਟਾਂ ਹੀ ਨਹੀਂ ਸੀ, ਲਾਈਟਾਂ ਨਹੀਂ ਸੀ। ਤੁਹਾਡੇ ਹਸਪੀਟਲ 'ਚ ਹੌਟਲਾਈਨ ਦਿੱਤੀ ਇਹਨਾਂ ਕੋਲ, ਉਹ ਨਹੀਂ ਚੱਲੀ। ਤੁਹਾਡੇ ਸਾਹਮਣੇ ਤਹਿਸੀਲ ਜਿਹੜੀ ਬਣ ਰਹੀ ਹੈ, ਕਿਹਦੇ ਪੈਸੇ ਨੇ ਦੱਸਣ? ਸੁਖਜਿੰਦਰ ਸਿੰਘ ਰੰਧਾਵੇ ਦੇ ਟਾਈਮ ਤੇ 4.5 ਕਰੋੜ ਰੁਪਈਆ
ਬੱਸ ਸਟੈਂਡ ਵਾਲਾ ਜਿਹੜਾ ਕੰਪਲੈਕਸ ਬਣ ਰਿਹਾ, ਡਬਲ ਸਟੋਰੀ ਹੋ ਗਿਆ, 7 ਕਰੋੜ ਦਿੱਤਾ ਤਾਂ ਤੁਸੀਂ।
ਉਹ ਹੀ ਹਾਂ, ਬਿਲਕੁਲ, ਉਹ ਵੀ ਉਹਦੀ ਗੱਲ ਕਰਦਾ ਮੈਂ, ਕੰਪਲੈਕਸ ਜਿਹੜਾ ਬਣ ਰਿਹਾ। ਇਹਨਾਂ ਕੀਤਾ ਕੀ ਆ? ਤੁਹਾਡੇ ਕਾਲਜ ਉੱਥੇ ਬਣਾਇਆ ਮੈਂ, ਰਿਸਰਚ ਸੈਂਟਰ ਬਣਾਇਆ, ਇਹਨਾਂ ਨੇ ਬੰਦ ਕਰ ਦਿੱਤਾ 100 ਕਿੱਲੇ। ਇਹਨਾਂ ਨੂੰ ਇੱਕ ਮਨਮੋਹਨ ਯਾਰ, ਇੱਕ ਚੀਜ਼ ਇਹਨਾਂ ਨੂੰ ਪੁੱਛ ਲਿਓ, ਜਦੋਂ ਕਿਤੇ ਇਹਨਾਂ ਦਾ ਮੰਤਰੀ ਹੋਣਾ, ਕਹਿੰਦੇ ਇੱਥੇ ਇੱਕ ਰੰਧਾਵਾ ਸਾਹਿਬ ਨੇ ਕਾਲਜ, ਐਗਰੀਕਲਚਰ ਕਾਲਜ 70 ਕਿੱਲੇ ਦੇ ਕੇ ਮਨਜ਼ੂਰ ਕੀਤਾ ਸੀ, ਉਹ ਦੱਸੋ ਕਿੱਥੇ ਆ? ਉਹੀ ਪੁੱਛ ਲਿਓ। ਬਣਦਾ ਨਾ ਪੁੱਛਣਾ ਉਹਨਾਂ ਨੂੰ, ਇਹ ਪੁੱਛੋ ਕਿ ਇਹ ਕਿਉਂ ਰਿਸਰਚ ਸੈਂਟਰ ਕਿਉਂ ਬੰਦ ਕੀਤਾ? ਕਿ ਕਿਸਾਨਾਂ ਦੀਆਂ ਗੰਨੇ ਦੀ ਕਿਸਮ ਨਾ ਵਧੀਆ ਲੈ ਆਏ। ਇਹ ਕਿਸਾਨ ਵਿਰੋਧੀ ਤੇ ਕਿਸਾਨ ਵਿਰੋਧੀ ਵੀ ਨਹੀਂ। ਜਦੋਂ ਇਹ ਰਿਸਰਚ ਸੈਂਟਰ ਬਣਨਾ ਸੀ, ਲੋਕਾਂ ਇੱਥੋਂ ਪੂਰੇ ਪੰਜਾਬ ਚੋਂ ਗੰਨਾ ਇੱਥੇ ਲੈਣ ਆਇਆ ਕਰਨਾ ਸੀ ਵੀ, ਤੇ ਤੁਹਾਡੀਆਂ ਦੁਕਾਨਾਂ ਵੀ ਚੱਲਣੀਆਂ ਸੀ, ਲੋਕਾਂ ਦੀ ਦੁਕਾਨਦਾਰੀ ਵੀ ਚੱਲਣੀ ਸੀ ਇੱਥੇ। ਜਦੋਂ ਸੀਜ਼ਨ ਆਉਂਦਾ, ਉਦੋਂ ਕੋਈ 2.5-3 ਹਜ਼ਾਰ ਕਿਸਾਨ ਗੰਨੇ ਦਾ ਸੀਡ ਲੈਣ ਲਈ ਆਉਂਦਾ। ਤੇ ਜਿਹਨੇ ਆਉਣਾ, ਉਹਨੇ ਰੋਟੀ ਵੀ ਖਾਣੀ ਹੈ, ਉਹਨੇ ਬੈਠਣਾ ਵੀ ਹੈ, ਉਹਨੇ ਦੁਕਾਨਦਾਰੀ ਤੋਂ ਸਮਾਨ ਵੀ ਖਰੀਦਣਾ। ਇਹਨਾਂ ਨੇ ਉਹ ਵੀ ਬੰਦ ਕਰ ਦਿੱਤਾ। ਕਾਲਜ ਕੀਤਾ। ਮੈਂ ਇੱਕ ਦਿਨ, ਚਲੋ ਹੁਣ ਉਹਦਾ ਨਾਂ ਕੀ ਲੈਣਾ, ਕਹਿੰਦਾ ਜੀ ਉੱਥੇ ਕਾਲਜ। ਮੈਂ ਕਿਹਾ ਯਾਰ ਤੁਸੀਂ ਰਿਪੋਰਟ ਬਣਾ ਕੇ ਭੇਜੋ, ਮੈਂ ਦਿੱਲੀ ਦੇ ਵਿੱਚ ਮਿਨੋਰਟੀ ਦੀ ਸਾਡਾ ਇਲਾਕਾ ਆਉਂਦਾ, ਤੇ ਮੈਂ ਕਿਹਾ ਉਹਦੀ 60-40 ਦੀ ਰੇਸ਼ੋ ਹੋਣੀ ਹੈ ਤੇ ਪੈਸੇ ਅਮਿਤ, ਮੈਂ ਕਿਹਾ ਕਿ ਪੈਸੇ 60% ਗਵਰਨਮੈਂਟ ਆਫ ਇੰਡੀਆ ਕੋਲ ਮੈਂ ਕਰਵਾ ਲੈਣਾ, 40% ਪੰਜਾਬ ਸਰਕਾਰ। ਕਹਿੰਦਾ ਜੀ ਨਹੀਂ, ਉਹ ਤੇ ਅਸੀਂ ਬੰਦ ਹੀ ਕਰ ਦਿੱਤਾ। ਮੈਂ ਕਿਉਂ? ਕਹਿੰਦਾ ਜੀ ਉੱਥੇ ਖੁੱਲ੍ਹਣ ਦਾ ਫਾਇਦਾ ਹੀ ਕੋਈ ਨਹੀਂ। ਮੈਂ ਕਿਹਾ ਤੈਨੂੰ ਕਿਹਨੇ ਕਿਹਾ ਤਾਂ ਫਾਇਦਾ ਕੋਈ ਨਹੀਂ? ਇਹ ਜੇ ਇਹਨਾਂ ਦੀ ਜੇ ਔਕਾਤ, ਇਹਨਾਂ ਨੂੰ ਇਹ ਤੇ ਯਾਰ ਪੁੱਛੋ ਜਿੱਦਣ ਆਉਂਦੇ ਨੇ ਕਿ ਦੱਸ ਕਿ ਐਗਰੀਕਲਚਰ ਕਾਲਜ ਕਿੱਥੇ ਆ? ਮੈਂ ਦਊਂਗਾ ਜਵਾਬ ਕਿ ਉਹਨਾਂ ਨੇ ਐਗਰੀਕਲਚਰ ਕਾਲਜ ਬੰਦ ਕਰਤਾ ਔਰ 70 ਕਿੱਲੇ ਉਦਾਂ ਹੀ ਪਏ ਨੇ। ਮੈਂ ਦੱਸੂਗਾ 100 ਕਿੱਲਾ ਕਿਉਂ ਬਰਬਾਦ ਕਰਕੇ ਰੱਖ ਦਿੱਤਾ ਤੁਸੀਂ, ਕਿਉਂ ਨਹੀਂ ਲੋਕਾਂ ਦੀ ਰੋਜੀ ਰੋਟੀ। 100 ਕਿੱਲੇ ਦੇ ਵਿੱਚ ਇਹ ਹੋਣਾ ਸੀ ਕਿ ਉੱਥੇ ਰਿਸਰਚ ਗੰਨੇ ਦੀ ਹੋਣੀ ਸੀ, 3 ਸਾਲ ਦੇ ਵਿੱਚ ਗੰਨੇ ਦੀ ਰਿਸਰਚ ਹੋਣੀ ਸੀ ਤੇ ਜਿਹੜਾ ਉੱਥੇ ਬੀਜ ਤਿਆਰ ਹੋਣਾ ਸੀ, ਮੇਰਾ 800 ਤੋਂ ਲੈ ਕੇ 900 ਕੁਇੰਟਲ ਤੱਕ ਮੈਂ ਗੰਨੇ ਦਾ ਝਾੜ ਕੱਢਣਾ ਸੀ। ਇਹਨਾਂ ਕਿਸਾਨੀ ਤੇ ਦੋਹਰੀ ਮਾਰ ਮਾਰੀ। ਇਹ ਦਿੱਲੀ ਵਾਲੇ ਕਰਦੇ ਨੇ ਗੱਲਾਂ, ਜਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਝੋਨੇ ਦਾ ਬਦਲ ਕੀ ਆ? ਬਦਲ ਉਹ ਸੀ ਜਦੋਂ 900 ਕੁਇੰਟਲ ਗੰਨੇ ਦਾ ਨਿਕਲਣਾ ਸੀਗਾ, 2-2 ਲੱਖ ਰੁਪਈਆ ਉਹਨਾਂ ਕਰਨਾ ਸੀ, ਉਹ ਸੀ ਬਦਲ। ਤੇ ਮੈਂ ਮਿੱਲਾਂ ਵੀ ਇਸੇ ਕਰਕੇ ਕੀਤੀਆਂ ਦੋਵੇਂ ਵੱਡੀਆਂ ਕਿ ਇੱਥੇ ਗੰਨਾ ਵਧੇਗਾ, ਸਿੱਧਾ ਮਿੱਲਾਂ ਤੇ ਜਾਏਗਾ, ਉੱਥੋਂ ਮਿੱਲਾਂ ਚੋਂ ਇਹਨਾਂ ਨੂੰ ਨਗਦ ਪੈਸੇ ਦਵਾਊਂਗਾ। ਪਰ ਇਹ ਏਡਾ ਪਤਾ ਨਹੀਂ ਪੁੱਠੇ ਪੈਰਾਂ ਵਾਲਾ ਕਿੱਥੋਂ ਜੰਮ ਪਿਆ।
ਇਹ ਤੇ ਉਹ ਕਹਿੰਦੇ ਹੁੰਦੇ ਨਾ ਕਿ ਨਿਹੰਗ, ਜਦੋਂ ਪੁਰਾਣੀਆਂ ਗੱਲਾਂ ਹੁੰਦੀਆਂ ਨੇ ਕਿ ਨਿਹੰਗ ਆਪਣਾ ਬੈਕ ਗੇਅਰ ਨਹੀਂ ਸੀ ਰੱਖਦੇ, ਉਹ ਕੱਢ ਹੀ ਦਿੰਦੇ ਸੀ। ਉਹਨਾਂ ਪੁੱਛਣਾ ਬੈਕ, ਉਹਨਾਂ ਕਹਿਣਾ ਨਾ, ਸਾਡੀ ਤੇ ਗੱਡੀ ਸਿੱਧੀ ਚੱਲਦੀ ਆ, ਬੈਕ ਨਹੀਂ ਸਾਡੀ। ਇਸ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਡੀ ਦਾ ਬੈਕ ਗੇਅਰ ਲਾ ਦਿੱਤਾ ਤੇ ਪੰਜਾਬ ਪਿੱਛੇ ਨੂੰ ਚੱਲ ਗਿਆ, ਅੱਗੇ ਨੂੰ ਨਹੀਂ ਜਾਂਦਾ। ਜਿਹੜਾ ਮੁੱਖ ਮੰਤਰੀ ਇੱਕ ਵਾਰੀ ਸਟੇਜ ਤੇ ਖਲੋ ਕੇ ਨਹੀਂ ਕਹਿੰਦਾ ਕਿ ਮੈਂ ਪੰਜਾਬ ਤੋਂ ਗੁੰਡਾਗਰਦੀ ਖਤਮ ਕਰੂੰਗਾ। ਮੈਂ ਹੁਣ ਵੇਖ ਰਿਹਾ ਸੀ, 6:45 ਵਜੇ ਤੁਹਾਡੇ ਸ਼ਹਿਰ ਦੀਆਂ ਦੁਕਾਨਾਂ ਬੰਦ ਹੋ ਗਈਆਂ ਸੀ।
ਮੈਂ ਆਪੇ ਨੋਟ ਕੀਤਾ ਜੀ, ਪੁੱਛਿਆ ਵੀ ਮੈਂ ਕਿ ਐਡੀ
ਹੋਈਆਂ ਕਿ ਨਹੀਂ ਹੋਈਆਂ?
ਹੋ ਗਈਆਂ ਜੀ।
ਇਹ ਤੁਸੀਂ ਮੀਟਿੰਗ ਕਰਕੇ ਨਹੀਂ ਕੀਤੀਆਂ। ਮੈਂ ਜਿੰਨੀ ਵਾਰ ਨਿਕਲਿਆ, 7:30 ਵਜੇ ਤੁਸੀਂ ਦੁਕਾਨਾਂ ਬੰਦ ਕਰਕੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਹੋ। ਇਹ 6:30 ਵਜੇ ਇਹ ਦੁਕਾਨਾਂ 9 ਵਜੇ ਤੱਕ ਮੈਂ ਖੁਲਾਇਆ ਕਰੂੰਗਾ ਕਿ ਕੋਈ ਗੁੰਡਾ ਕਿਸੇ ਵੱਲ ਵੇਖ ਨਹੀਂ ਸਕਦਾ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ
ਜਿੰਦਾਬਾਦ। ਇਹਦੇ ਗੁੰਡਿਆਂ ਨੂੰ ਆਪ ਲੈ ਕੇ ਨਾਲ ਤੁਰੇ ਫਿਰਦੇ ਨੇ। ਇਹਦੇ ਤੇ ਸਾਨੂੰ ਕੰਟਰੋਲ ਕਰਨਾ ਪੈਣਾ। ਜਿਹੜੀਆਂ ਫਿਰੌਤੀਆਂ ਚੱਲਦੀਆਂ, ਫਿਰੌਤੀਆਂ ਬੰਦ ਕੀਤੀਆਂ ਜਾਣਗੀਆਂ। ਜਿਹੜੀ ਲੋਕਾਂ ਦੇ ਵਿੱਚ ਡਰ ਦੀ ਭਾਵਨਾ, ਉਹ ਡਰ ਖਤਮ ਕਰਨਾ ਪਏਗਾ। ਚੀਮਾ ਸਾਹਿਬ, ਪੰਜਾਬ ਕਦੀ ਵੀ ਇਹੋ ਜਿਹੀ ਗੱਲ ਨਹੀਂ ਕਰਦਾ ਜਿਹਦੇ ਨਾਲ ਡਰ ਦਾ ਮਾਹੌਲ ਪੈਦਾ ਕੀਤਾ ਜਾਏ, ਸਹਿਮ ਦਾ ਮਾਹੌਲ ਪੈਦਾ ਕੀਤਾ ਜਾਏ। ਉੱਥੇ ਕੈਨੇਡਾ ਦੇ ਵਿੱਚ ਰੌਲੀ ਪਾਉਂਦੇ ਨੇ, ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ, ਕਿਹੜੇ ਕਹਿੰਦੇ ਨੇ ਬੀਜੇਪੀ ਵਾਲੇ ਕਿ ਮੰਦਰ ਵੱਲ, ਕਦੀ ਮੰਦਰ ਵੱਲ ਨੂੰ ਕਿਸੇ ਸਿੱਖ ਦਾ ਹੱਥ ਨਹੀਂ ਜਾ ਸਕਦਾ। ਮੰਦਰ ਦੇ ਵਿੱਚ ਹਮੇਸ਼ਾ ਮੱਥਾ ਟੇਕਣ ਜਾਂਦੇ ਆ, ਉੱਥੇ ਬੇਅਦਬੀ ਕਰਨ ਲਈ ਨਹੀਂ ਜਾਂਦੇ। ਇਹ ਸਿਰਫ ਇਸ ਕਰਕੇ ਹੋਇਆ ਕਿਉਂਕਿ ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨਾਂ ਸੀ ਤੇ ਬੀਜੇਪੀ ਨੂੰ ਡਰ ਸੀ ਕਿ ਇਹੋ ਜਿਹਾ ਮਾਹੌਲ ਪੈਦਾ ਕਰ ਦੋ ਤੇ ਫਿਰ ਬਖੇੜਾ ਖੜਾ ਕਰ ਦੋ, ਪਰ ਹਿੰਦੁਸਤਾਨ ਦੇ ਲੋਕਾਂ ਨੇ ਉਹ ਚੀਜ਼ ਨਹੀਂ ਮੰਨਣੀ ਤੇ ਨਾ ਮੰਨੇ। ਯਾਰ, ਜਿਸ ਕੌਮ ਦਾ ਨੌਵੇਂ ਪਾਤਸ਼ਾਹ ਕਸ਼ਮੀਰੀ ਪੰਡਤਾਂ ਲਈ ਆਪਣੀ ਸ਼ਹਾਦਤ ਦੇ ਕੇ ਆਏ ਹੋਣ, ਤੇ ਕਦੀ ਉਸ ਗੁਰੂ ਤੇਗ ਬਹਾਦਰ ਨੂੰ ਮੰਨਣ ਵਾਲੇ ਕਦੀ ਮੰਦਰ ਵੱਲ ਨੂੰ ਨਹੀਂ ਕਰ ਸਕਦੇ ਕਿ ਹਿੰਦੂ ਵੱਲ ਨੂੰ ਉਂਗਲ ਨਹੀਂ ਕਰ ਸਕਦੇ। ਉਹਨਾਂ ਦੇ ਸਾਡੇ ਖੂਨ ਹੈ, ਅਸੀਂ ਇਕੱਠੇ ਹਾਂ। ਅਸੀਂ ਪੰਜਾਬ ਉਸ ਵੇਲੇ ਅੱਤਵਾਦ ਦੇ ਵਿੱਚ ਹਿੰਦੂ ਸਿੱਖ ਦਾ ਕਦੀ ਵੀ ਬਖੇੜਾ ਨਹੀਂ ਹੋਇਆ। ਇਹ ਕਰਨਾ ਚਾਹੁੰਦੇ, ਕਦੀ ਵੀ ਨਹੀਂ ਹੋਏਗਾ। ਤੇ ਇਹ ਜਿਹੜੀ ਹੋਣ ਵਾਲੀ ਸਰਕਾਰ ਹੈ, ਇਹ ਤੇ ਵੈਸੇ ਹੀ ਪਤਾ ਨਹੀਂ ਕਿੰਨਾ ਦੀ ਆ, ਜਿਹੜਾ ਇਹਦੇ ਨਾਂ ਲਿਆ। ਅੱਜ ਕਹਿੰਦਾ ਸੁਖਜਿੰਦਰ ਰੰਧਾਵਾ, ਜਿਹੋ ਜਿਹੀ ਤੇਰਾ ਕੇਜਰੀਵਾਲ ਬੋਲੇਗਾ, ਜਿੱਦਾਂ ਦਾ ਤੂੰ ਬੋਲੇਗਾ, ਤੈਨੂੰ ਉਸੇ ਜ਼ਬਾਨ 'ਚ ਮੈਂ ਜਵਾਬ ਦਊਂ। ਤੇ ਜੇ ਬੰਦੇ ਦੇ ਪੁੱਤ ਬਣ ਕੇ ਗੱਲ ਕਰੋਗੇ ਤੇ ਫਿਰ ਤੁਹਾਨੂੰ ਉਸ ਪਿਆਰ ਦੇ ਨਾਲ ਜਵਾਬ ਦਊਂਗਾ। ਕੇਜਰੀਵਾਲ ਚੋਰ ਆ, ਕੇਜਰੀਵਾਲ ਪੰਜਾਬ ਨੂੰ ਲੁੱਟ ਕੇ ਲੈ ਕੇ ਦਿੱਲੀ ਜਾ ਰਿਹਾ। ਝੋਨੇ ਦੇ ਵਿੱਚ ਲੋਕਾਂ ਦੀ ਜੋ ਬੇਅਦਬੀ ਹੋਈ ਆ, ਜੋ ਉਹਨਾਂ ਦੇ ਰੇਟ ਘੱਟ ਰਹੇ ਨੇ, ਉਹ ਪੈਸਾ ਇਕੱਠਾ ਕਰਕੇ ਕੇਜਰੀਵਾਲ ਜਨਵਰੀ ਦੇ ਵਿੱਚ ਦਿੱਲੀ 'ਚ ਇਲੈਕਸ਼ਨਾਂ ਲਈ ਉਹਨਾਂ ਨੂੰ ਲੁੱਟਣ ਲਈ ਜਾ ਰਿਹਾ। ਉਹ ਲੁੱਟ ਅਸੀਂ ਪੰਜਾਬ ਵਾਲੇ ਬੰਦ ਕਰਾਂਗੇ।
1800-1900 ਨੂੰ ਵਿਕਿਆ ਜੀ।
18, ਬਿਲਕੁਲ ਚੀਮਾ ਸਾਹਿਬ, ਮੈਂ ਇਹੀ ਕਹਿ ਰਿਹਾ।
2320।
ਤੇ ਕੀ ਜਿਹੜਾ ਕਹਿੰਦਾ ਸੀ MSP ਦਊਂਗਾ, ਭਗਵੰਤ ਮਾਨਾ, ਅੱਜ ਕਿਉਂ ਨਹੀਂ ਤੇਰੀ ਜ਼ੁਬਾਨ ਖੁੱਲਦੀ? ਕਿਉਂ ਨਹੀਂ ਆਣ ਕੇ ਮੰਡੀਆਂ 'ਚ ਖਲੋਤਾ? ਪੁੱਛ ਕਿਸਾਨਾਂ ਨੂੰ ਕਿ ਤੇਰਾ ਕੀ ਕਿੰਨੇ ਭਾਅ ਲੱਗਦਾ, ਤੈਨੂੰ ਪਤਾ ਲੱਗ ਜੂਗਾ। ਪਰ ਬਦਕਿਸਮਤੀ ਆ, ਇੱਕ ਅਨਪੜ੍ਹ, ਇੱਕ ਨਸ਼ੇੜੀ ਮੁੱਖ ਮੰਤਰੀ ਮਿਲਿਆ। ਇਹਦੀਆਂ ਪੁਰਾਣੀਆਂ ਤੁਸੀਂ ਕੈਸਟਾਂ ਵੇਖੋ, ਉਹਨਾਂ ਦੇ ਵਿੱਚ ਕਦੀ ਇਹ ਉਹ ਜਿਹੜਾ ਇੱਕ ਬਣਦਾ ਹੁੰਦਾ ਜੁਗਨੂ ਹਾਜ਼ਰ ਹੋ, ਇਹਨੇ ਉਹ ਸਿਰ ਤੇ ਗੰਢਾ ਜਿਹਾ ਰੱਖਿਆ ਤੇ ਉਹਦੇ ਉੱਤੇ ਪਟਕਾ ਬੰਨ੍ਹ ਲੈਂਦਾ, ਉਹੀ ਆ। ਇਹ ਕਹਿੰਦੇ ਜੀ ਕੋ ਟੀਚਰ ਪੁੱਛਦੀ ਆ, ਹੁਣ ਕੱਢ ਕੇ ਸੁਣਨੀ ਆ ਮੈਂ ਕਿਸੇ ਦਿਨ। ਉਹ ਕਹਿੰਦੇ ਕਿਹੜੀ ਕਲਾਸ ਕਿੰਨੀ, ਤੂੰ ਏਦਾਂ ਕਹਿੰਦਾ ਮੈਂ 10 ਸਾਲਾਂ ਦਾ ਹੋ ਗਿਆ, ਨਹੀਂ, 10ਵੀਂ ਵਾਰ ਫੇਲ ਹੋ ਗਿਆ ਪਹਿਲੀ 'ਚ ਹੀ। ਉਹ ਯਾਰ, ਜਿਹੜੇ ਮੁੱਖ ਮੰਤਰੀ ਦੀ ਸੋਚ ਹੀ ਫੇਲ ਵਾਲੀ ਆ, ਉਹ ਪੰਜਾਬ ਦਾ ਭਲਾ ਕੀ ਕਰੇਗਾ? ਆਪਣਾ ਸਟੇਟ ਦੇ ਬੱਚਿਆਂ ਨੂੰ ਅੱਗੇ ਕਿਵੇਂ ਲੈ ਕੇ ਜਾਏਗਾ? ਨਿਆਣੇ ਮੰਦਬੁੱਧੀ ਨਿਆਣੇ ਹੁੰਦੇ ਆ ਨਾ ਬੱਚੇ, ਉਹਨਾਂ ਨੂੰ ਜੋ ਮਰਜ਼ੀ ਕਰ ਲਓ, ਉਹਨਾਂ ਨੇ ਜਿੱਥੇ ਇੱਕ ਵਾਰ ਸੂਈ ਅੜ ਗਈ, ਉੱਥੇ ਹੀ ਅੜ ਗਈ। ਇਹ ਉਹ ਮੰਦਬੁੱਧੀ ਬਾਲਕ ਆ। ਫਿਰ ਇਹਦੀ ਦੂਜੀ ਆਉਂਦੀ ਸੀ ਸ਼ਰਾਬੀ ਦੀ, ਉਹ ਵੀ ਵੇਖੋ ਕਮਾਲ ਹੀ ਹੋ ਗਈ ਯਾਰ। ਮੁੱਖ ਮੰਤਰੀ ਬਣਨ ਵਾਲਾ ਜਿਹੜਾ ਹੁੰਦਾ, ਉਹਦੀ ਸੋਚ ਬੜੀ ਵੱਡੀ ਹੁੰਦੀ ਹੈ। ਪਰ ਤੂੰ ਬੈਠਾ ਪ੍ਰਤਾਪ ਸਿੰਘ ਕੈਰੋਂ ਦੀ ਕੁਰਸੀ ਤੇ, ਬਣ ਪ੍ਰਤਾਪ ਸਿੰਘ ਕੈਰੋਂ, ਬਣ ਗਿਆਨੀ ਜ਼ੈਲ ਸਿੰਘ। ਤੂੰ ਪੰਜਾਬ ਨੂੰ ਲੁਟੇਰਿਆਂ ਕੋਲੋਂ ਲੁਟਾ ਰਿਹਾ, ਤੂੰ ਦਿੱਲੀ ਦੀਆਂ ਇੰਸਟਰਕਸ਼ਨਸ ਲੈ ਰਿਹਾ, ਉਹਨਾਂ ਦੇ ਕਹਿਣ ਤੇ ਚੱਲ ਰਿਹਾ, ਤੂੰ ਪੰਜਾਬ ਦੇ ਨਾਲ ਵਿਸ਼ਵਾਸਘਾਤ ਕਰ ਰਿਹਾ। ਪੰਜਾਬੀ ਕਦੀ ਮਾਫ ਨਹੀਂ ਉਹਨੂੰ ਕਰਨਾ। ਅਮਰਜੀਤ, ਸਾਰੇ ਜਾਣੇ, ਤੁਸੀਂ ਹੁਣ ਸਾਰੇ ਇਕੱਠੇ ਹੋ, ਬਹੁਤ ਨਹੀਂ ਆਇਆ ਜਾਣਾ, ਆਪਣੇ ਆਪਣੇ ਵਾਰਡਾਂ 'ਚ ਜਾ ਕੇ ਤੇ ਕੰਮ ਸ਼ੁਰੂ ਕਰੋ। ਬਹੁਤ ਬਹੁਤ ਧੰਨਵਾਦ।